ਲੈ ਸੱਜਣੋ, ਪਿੰਡ ਗੜੱਦੀ, ਤਹਿਸੀਲ ਬੁਢਲਾਡਾ ਮੰਡੀ ਤੇ ਜ਼ਿਲ੍ਹਾ ਮਾਨਸਾ ਤੋਂ ਨਾ ਝੋਟੀ ਇੱਕ ਲੱਗੀਆਂ ਦਿਖਾਉਣ। ਪੂਰੀ ਹਾਈਟ, ਚੰਗੀ ਕੁਆਲਿਟੀ ਦੀ ਆ ਤੇ ਚੰਗੀ ਨਸਲ ਦੀ ਆ। ਤੇ ਬਾਕੀ ਨਾ ਗੱਲਬਾਤ ਮੈਂ ਤੁਹਾਡੀ ਬਾਈ ਨਾਲ ਕਰਾ ਦੂੰਗਾ। ਸੋਲਾਂ ਕੁ ਕਿਲੋ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਹਾਜ਼ਰ, ਨਾਲ ਆ ਜੂਗੀ ਇਹਦੇ ਕੱਟੀ। ਤੇ ਜਿਹੜਾ ਰੇਟ ਆ, ਰੇਟ ਤੁਹਾਤੋਂ ਮੈਂ ਨਾ ਵੀਡੀਓ ਦੇ ਵਿੱਚ ਹੀ ਬਾਈ ਤੋਂ ਕਰਾ ਕੇ ਸਾਰਾ ਕੰਮ ਫਿਕਸ ਫਿਕਸ ਜਿਹਾ ਕਰਾ ਦੂੰਗਾ ਤੇ ਬਾਕੀ ਡਿਟੇਲ ਬਾਈ ਹੋਰੀ ਦੱਸ ਦੇਣਗੇ। ਹੋਰ ਕੀ ਹਾਲ ਆ ਬਾਈ?
ਠੀਕ ਹੈ ਬਾਈ।
ਆ ਜਾਓ ਉਰਲੇ ਬੰਨੇ ਆ ਜਾਓ। ਨਾਮ ਤੇ ਨੰਬਰ ਬੋਲੋ ਜੀ।
ਨਾਮ ਸੁਖਦੀਪ ਸਿੰਘ।
ਫੋਨ ਨੰਬਰ ਜੀ?
ਬਾਹਠ ਅੱਠ ਸੌ ਛੱਤੀ ਸੱਤ ਸੌ ਸਤਾਈ।
ਬਾਹਠ ਪੂਰਾ ਅੱਠ ਸੌ ਛੱਤੀ ਸੱਤ ਸੌ ਸਤਾਈ।
ਹਾਂ ਜੀ, ਪੂਰਾ ਅੱਠ ਸੌ ਸਤਾਈ।
ਵਪਾਰ ਦਾ ਕੰਮ ਹੈ ਜਾਂ ਘਰੇਲੂ ਮੱਝ ਬਾਈ?
ਨਹੀਂ, ਵਪਾਰ ਦਾ ਕੰਮ ਹੈ ਜੀ।
ਠੀਕ ਹੈ ਗੱਲ। ਰੂਟੀਨ ਚ ਪਸ਼ੂ ਆਉਂਦੇ ਰਹਿੰਦੇ ਆ?
ਹਾਂ ਜੀ, ਆਉਂਦੇ ਜਾਂਦੇ ਰਹਿੰਦੇ।
ਠੀਕ ਹੈ ਗੱਲ। ਪਹਿਲਾਂ ਲੱਭੀ ਇਹਦੀ ਕੱਟੀ ਤੇ ਮਾਰਦੇ ਕੈਮਰਾ। ਕੱਟੀ ਮੈਂ ਤੁਹਾਨੂੰ ਇਹ ਰਿਕਮੈਂਡ ਕਰੂੰਗਾ, ਕੱਟੀ ਤੇ ਮਾਰ ਕੇ ਉਦੋਂ ਬਾਅਦ ਮਾਰਦੀ ਮੱਝ ਤੇ। ਮੱਝ ਦੀ ਜਮਾ ਬਾਈ ਕਹੂੰਗਾ ਫਸਟ ਕਾਪੀ ਇਹ ਕਹ ਲਈਏ, ਨਕਲ ਆ ਜਮਾ ਹਨਾ।
ਹਾਂ ਜੀ, ਫਸਟ ਕਾਪੀ ਹੈ।
ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਰਹੂਗਾ ਬਾਈ?
ਇਹਦਾ ਦੂਜਾ ਸੂਆ ਜੀ, ਹਜੇ ਦੰਦਾਂ 'ਚ ਹੀ ਆਈ, ਛੇ ਦੰਦ ਹੈਗੀ।
ਸੂਆ ਛਿੱਗੀ ਆ ਸੂਆ ਦੂਜਾ, ਦੰਦੋਂ ਬਾਈ ਕਹਿੰਦਾ ਛਿੱਗੀ ਰਹੂ।
ਹਾਂ, ਛਿੱਗੀ ਹੈ ਹਜੇ।
ਤੇ ਲੱਭੀ ਇੱਥੋਂ ਕੱਦ ਚੈੱਕ ਕਰਾ ਦੀ ਇਹਦਾ। ਇਹ ਇੱਥੋਂ ਇਹ ਮੰਨ ਲਓ ਜਿਸ ਤਰ੍ਹਾਂ ਨਾ ਭਰਾ ਕਹਿੰਦੇ ਵੀ ਨੋਕਰਾ ਬਸ਼ੇਰਾ ਹਨਾ, ਨੋਕਰੇ ਬਸ਼ੇਰੇ ਜਿੰਨਾ ਉੱਚਾ ਹੀ ਕੱਦ ਆ। ਜੇ ਮਾਪਣ ਲੱਗ ਜੀਏ ਕਾਫੀ ਉੱਚਾ ਕੱਦ ਵਗ ਜੂਗਾ ਝੋਟੀ ਦਾ। ਚਬਾਈ ਦੀ ਕਿਸ ਤਰ੍ਹਾਂ ਰਹੂ ਬਾਈ?
ਚਬਾਈ ਦੀ ਬਹੁਤ ਚੰਗੀ ਹੈ, ਚਬਾਈ ਤਾਂ ਸੌ ਦੀ ਸੌ ਹੈ, ਕੁਛ ਵੀ ਨਹੀਂ, ਜਮਾ ਵਾਸਤਾ ਵੀ ਨਹੀਂ ਹੈਗਾ ਚਬਾ।
ਸੌ ਦੀ ਸੌ। ਛੱਡ ਲਾ ਛਿੱਟਾ, ਟੈਟ ਫੈਟ ਤੇ ਆ ਗਈ ਜੈਡ ਬਲੈਕ। ਲੱਭੀ ਇੱਥੋਂ ਥਣ ਕਰਾ ਦੀ ਚੈੱਕ। ਚਬਾਈ ਇਹਦੀ ਰੋਕੀ ਵੀ ਆ। ਇਹ ਮੰਨ ਲਓ ਵੀ ਡੇਢ ਦੋ ਘੰਟੇ ਲਗਭਗ, ਘੰਟਾ ਡੇਢ ਘੰਟਾ ਲੇਟ ਆ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ।
ਨਹੀਂ, ਸਾਢੇ ਅੱਠ ਵਜੇ ਚੋਈ ਸੀ ਰਾਤ।
ਠੀਕ ਆ ਗੱਲ।
ਹਾਂ, ਲੇਟ ਆਏ ਦੀ ਅਸੀਂ ਬਾਹਰੋਂ।
ਸਾਢੇ ਅੱਠ ਹਜੇ ਹਜੇ ਤਾਂ ਮੈਂ ਕਹੂੰਗਾ ਫਿਰ ਇਹਦਾ ਟਾਈਮ ਪਿਆ, ਪੌਣਾ ਘੰਟਾ ਬਾਕੀ ਆ।
ਹਾਂ, ਸਾਢੇ ਅੱਠ ਚੋਈ ਦੀ। ਹਾਂ, ਪੌਣਾ ਘੰਟਾ ਬਾਕੀ ਹੈਗਾ।
ਠੀਕ ਹੈ ਗੱਲ। ਤੇ ਬਾਕੀ ਜਿਹੜਾ ਭਰਾ ਲੈ ਕੇ ਜਾਊਗਾ ਉਹਨੂੰ ਡੰਗ ਤੋਂ ਡੰਗ ਚਵਾ ਦਾਂਗੇ।
ਹਾਂ ਜੀ, ਚਾਰ ਡੰਗ ਚਵਾ ਦਾਂਗੇ, ਦੋ ਡੰਗ ਕੀ, ਪਹਿਲਾਂ ਚਵਾਈ ਆ ਗਈ ਕਿਸੇ ਬੰਦੇ ਨੂੰ, ਆਪਣੇ ਮਿੱਤਰ ਸੀਗਾ, ਉਹ ਚੁੱਕ ਕੇ ਗਿਆ।
ਠੀਕ ਹੈ ਗੱਲ। ਆ ਤੋਰ ਦੋ ਜੀ ਖੋਲ ਕੇ। ਤੇ ਬਾਕੀ ਸੱਜਣੋ ਤੁਰਦੀ ਦੀ ਨਾ ਇੱਥੇ ਤੋਂ ਜੱਜਮੈਂਟ ਕਰ ਲਓ, ਕੱਦ ਇਹਦਾ ਪੂਰਾ ਫੁੱਲ ਵੱਡਾ ਹੀ ਕਹੂੰਗਾ ਮੈਂ। ਦੰਦੋਂ ਵੀ ਬਾਈ ਕਹਿੰਦਾ ਛਿੱਗੀ। ਤੇ ਦੁੱਧ ਕਿੰਨਾ ਹਾਜ਼ਰਾ ਬਾਈ ਅੱਜ?
ਹੁਣ ਸੋਲਾਂ ਲੀਟਰ ਤਿਆਰ ਹੈ ਜੀ, ਤੇ ਮੈਂ ਤਾਂ ਚੱਲੀ ਨਹੀਂ, ਦੁੱਧ ਤਾਂ ਵੀਹ ਕਿਲੋ ਕੱਢੂ ਜੀ ਆਰਾਮ ਨਾਲ ਜੀ।
ਤੇ ਮੈਲੇ ਮੂਲੇ ਤਾਂ ਨਹੀਂ ਲੱਗੀ? ਠੀਕ ਆ ਗੱਲ। ਲੈ ਚੱਲ ਜਾ, ਥੋੜਾ ਗਾਂਹ ਤੋਂ ਘੁਮਾ ਲਓ। ਸੋਲਾਂ ਬਾਈ ਕਹਿੰਦਾ ਅੱਜ ਤਿਆਰੀ ਦਾ, ਮੈਲਾ ਝੋਟੀ ਲੱਗੀ ਨਹੀਂ, ਵੀਹ ਦੇ ਲੰਮ ਸਮ ਕੱਢ ਦੂ। ਜਿੰਨਾ ਤਿਆਰ ਆ ਮੈਂ ਤੁਹਾਨੂੰ ਓਨਾ ਰਿਕਮੈਂਡ ਕਰੂੰਗਾ ਵੀ ਓਨਾ ਨਾ ਤੁਸੀਂ ਬਾਈ ਦੇ ਘਰੋਂ ਡੰਗ, ਦੋ ਡੰਗ, ਚਾਰ ਡੰਗ, ਉਹ ਬਾਈ ਕਹਿੰਦਾ ਆਪਾਂ ਤਸੱਲੀ ਕਰਾ ਕੇ ਦੇਵਾਂਗੇ ਜਿਹੜਾ ਵੀ ਸੱਜਣ ਲੈ ਕੇ ਜਾਊਗਾ। ਥੋੜਾ ਜਗ੍ਹਾ ਦਾ ਵਾਸ ਜ਼ਰੂਰ ਆ। ਚਬਾਈ ਦੀ ਕਿੱਦਾਂ ਰਹੂਗੀ ਬਾਈ?
ਚਵਾਈ ਦੀ ਬਹੁਤ ਪੋਲੀ ਹੈ, ਅਮਰੀਕਨ ਗਾਈ ਵਰਗੀ ਹੈ, ਕੁਛ ਵੀ ਨਹੀਂ, ਬਹੁਤ ਚੰਗੀ ਹੈ ਚਵਾਈ ਚਬੂਈ ਦੀ, ਸ਼ਰਲਾ ਸਿੱਟਾ ਨਹੀਂ ਹੈਗਾ।
ਸੌ ਦੀ ਸੌ। ਛੱਡ ਲਾ ਛਿੱਟਾ, ਟੈਟ ਫੈਟ, ਭਾਰ ਬੋਝ ਕੋਈ। ਠੀਕ ਆ। ਇਹ ਤਾਂ ਐ ਲੰਬੀ ਖੜਾ ਕੇ ਰੋਕ ਲਿਓ ਬਾਈ ਇੱਥੇ। ਦੰਦੋਂ ਪਿਓਰ ਛਿੱਗੀ ਰਹੂਗੀ, ਤਸੱਲੀ ਕਰਾ ਦਾਂਗੇ ਜਿਹੜਾ ਭਰਾ ਆਊਗਾ।
ਹਾਂ ਜੀ, ਸਿੱਗੀ। ਹਾਂ ਜੀ, ਤਸੱਲੀ ਕਰਾ ਦਾਂ, ਕੋਈ ਗੱਲ ਨਹੀਂ।
ਆ ਰੋਕ ਲਓ, ਰੋਕ ਲਓ, ਰੋਕ ਲਓ, ਇੱਥੇ ਰੋਕ ਲਓ। ਤੇ ਲੱਭੀ ਇੱਥੋਂ ਕਰਾ ਦੀ ਚੈੱਕ, ਆ ਜਾ ਇੱਥੋਂ ਕਰਾ ਦੇ ਚੈੱਕ। ਲੰਬਾਈ ਲੰਬੂਈ ਤੋਂ ਲਾ ਕੇ, ਬਾਡੀ ਬੂਡੀ ਤੋਂ ਲਾ ਕੇ ਤੇ ਪਰਲੇ ਬੰਨੇ ਖੜ ਕੇ ਮੈਂ ਤੁਹਾਨੂੰ ਇਹਦੇ ਕੱਦ ਦਾ ਨਾ ਇੱਕ ਮੋਟਾ ਜਿਹਾ ਆਈਡੀਆ ਦਵਾ ਦੂੰਗਾ। ਉੱਥੋਂ ਤੁਸੀਂ ਆਈਡੀਆ ਜਿਹਾ ਲਾ ਲਓ ਵੀ ਇਹਦਾ ਕੱਦ ਕਿੱਡਾ ਕੁ। ਬਾਈ ਰੋਕ ਲਾ, ਥੋੜੀ ਜਿਹੀ ਰੋਕ ਲਾ। ਇਹ ਇੱਥੋਂ ਇੱਥੋਂ ਆਈਡੀਆ ਕਰਾ ਦੀ ਇਹਦੇ ਕੱਦ ਦਾ। ਫੁੱਲ ਵੱਡੀਆਂ 'ਚ ਹੀ ਆ ਗਈ। ਤੇ ਦੁੱਧ ਅੱਜ ਬਾਈ ਕਹਿੰਦਾ ਸੋਲਾਂ ਹਾਜ਼ਰ ਆ ਇਹਦੇ ਕੋਲੇ ਬਾਈ, ਟਾਈਮੋ ਟਾਈਮ ਤਸੱਲੀ ਵਾਲਾ ਦੁੱਧ ਆ ਪੂਰਾ।
ਆ ਖੜੀ ਕਰ ਮੈਂ।
ਟਾਈਮੋ ਟਾਈਮ ਤਸੱਲੀ ਕਰਾ ਦਾਂਗੇ।
ਹੈ ਜੀ। ਹਾਂ ਜੀ, ਤਸੱਲੀ ਦੋ ਡੰਗ ਕਰਾ ਕੇ, ਚਾਹੇ ਕੰਡੇ ਤੇ ਮਿਣ ਲੈਣ, ਚਾਹੇ ਊਂ ਅਸੀਂ ਤਾਂ ਲੀਟਰਾਂ ਨਾ ਮਿਣਿਆ, ਕੰਡੇ ਤੇ ਵੀ ਕਰ ਦੂਗੀ ਉਹਨਾਂ।
ਠੀਕ ਆ ਗੱਲ। ਠੀਕ ਆ ਗੱਲ। ਆ ਲੀਟਰਾਂ 'ਚ ਬਾਈ ਕਹਿੰਦਾ ਠੰਡਾ ਕਰਕੇ ਆਪਾਂ ਨੇ ਸੋਲਾਂ ਚ ਹੋਏ ਨੇ, ਤੇ ਬਾਕੀ ਤੁਸੀਂ ਕੰਡਾ ਕਰ ਲਿਓ, ਚਾਹੇ ਬਾਈ ਕਹਿੰਦਾ ਲੀਟਰ ਲਾ ਲਿਓ।
ਹਾਂ, ਠੰਡਾ ਕਰਕੇ।
ਤੇ ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਇਹਦਾ ਤਿੰਨ ਲੱਖ ਹੈ ਜੀ।
ਕਿੰਨੇ ਦੀ ਹੋ ਜੂ ਜਮੀ ਫਿਕਸ ਜੀ ਕਹਦੀਏ?
ਪੌਣੇ ਤਿੰਨ ਦੀ ਹੋਊਗੀ।
ਤੇ ਦੋ ਲੱਖ ਤੇ ਪਚੱਤਰ ਹਜ਼ਾਰ ਦੀ।
ਦੋ ਲੱਖ ਪਚੱਤਰ ਹਜ਼ਾਰ ਦੀ।
ਇੱਕ ਇੱਕ ਵਾਰੀ ਹੋਰ ਤੋਰ ਦੋ ਪਰਲੇ ਬੰਨੇ, ਲੈ ਚਲੋ ਲੈ ਚਲੋ, ਘੁਮਾ ਦਿਓ ਕੇਰਾਂ ਹੋਰ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਪੂਰੀ ਵੱਡੀ ਆ ਗਈ। ਥੋੜਾ ਜਗ੍ਹਾ ਜਿਵੇਂ ਤੁਹਾਨੂੰ ਦੱਸਿਆ ਵੀ ਜਗ੍ਹਾ ਦਾ ਇਹ ਸੱਜਣ ਕੋਲੇ ਭਾਸ ਆ, ਇਹ ਜਗ੍ਹਾ ਖੁੱਲੀ ਹੁੰਦੀ ਤਾਂ ਤੁਹਾਨੂੰ ਮੈਂ ਟਕਾ ਕੇ ਜੇ ਤੋਰ ਕੇ ਦਿਖਾਉਂਦਾ ਝੋਟੀ। ਆ ਲੈ ਚੱਲ ਬਾਈ, ਲੈ ਚੱਲ ਲੈ ਚੱਲ। ਤੇ ਸੁਭਾਅ ਦੀ ਬਾਹਲੀ ਠੰਡੀ ਆ ਨਾ, ਸੁਭਾਅ ਦੀ ਆ ਗਈ ਪੂਰੀ ਠੰਡੀ।
ਹਾਂ ਜੀ, ਠੰਡੀ ਤਾਂ ਇਹ ਬਸ ਐ ਮੰਨ ਲੈ ਵੀ ਚਾਹੇ ਜਵਾਕ ਲਈ ਫਿਰ ਇਹਨੂੰ।
ਤੁਹਾਡੇ ਵਾਲੇ ਬੰਨੇ ਘੁਮਾ ਲਿਓ ਉੱਥੋਂ। ਠੀਕ ਆ ਗੱਲ, ਘੁਮਾ ਲਓ ਘੁਮਾ ਲਓ ਘੁਮਾ ਲਓ। ਤੇ ਨਾਲ ਨਾਲ ਨਾ ਮਿਲਕ ਵਾਲੀ ਲੈਣ ਦੀ ਹੈਗੀ ਹੈਗੀ ਆ, ਤੇ ਨਾਲ ਨਾਲ ਕਹੂੰਗਾ ਯਾਰ ਝੋਟੀ ਬਿਊਟੀ 'ਚ ਵੀ ਆ ਗਈ। ਇਹ ਮੰਨ ਲਓ ਵੀ ਜਿੱਦਾਂ ਨਾ ਆਪਾਂ ਕਹਿੰਦੇ ਹੁੰਦੇ ਅਕਸਰ ਵੀ ਮਾਲ ਗੱਡੀ ਲੰਘੀ ਜਾਂਦੀ ਆ ਫਾਟਕ ਤੋਂ, ਉਹ ਸਿਸਟਮ ਆ, ਕੈਮਰੇ ਅੱਗੋਂ ਝੋਟੀ ਲੰਘੀ ਜਾਂਦੀ ਆ। ਤੇ ਤੋਰਾ ਤੂਰਾ ਕਰ ਸਕਦੇ ਹੋ ਚੈੱਕ। ਲੈ ਚੱਲ ਲੈ ਚੱਲ ਬਾਈ, ਇੱਧਰਲੇ ਬੰਨੇ ਲੈ ਚੱਲ। ਤੇ ਰੇਟ ਇਹਦਾ ਹੈਗਾ ਤਿੰਨ ਲੱਖ, ਦੋ ਲੱਖ ਤੇ ਪਚੱਤਰ ਹਜ਼ਾਰ ਦੀ ਬਾਈ ਕਹਿੰਦਾ ਫਿਕਸ ਜੀ ਦੇਣੀ ਆ। ਉਹ 'ਚ ਛੋਟ ਛੱਪਾ ਜਿਹਾ ਹੋ ਜਾਊਗਾ ਥੋੜਾ ਬੜਾ। ਕਮਾ ਲਾ ਬਾਈ ਇੱਧਰਲੇ ਬੰਨੇ, ਕਮਾ ਲਓ ਕਮਾ ਲਓ। ਤੇ ਆ ਗਈ ਨਾਲ ਦੇ ਸੱਜਣੋਂ ਕੱਟੀ। ਕੱਟੀ ਦਾ ਪਤਾ ਬਾਈ ਕਿਹੜੇ ਸੀਮਨ ਦੀ ਆ ਇਹ?
ਕੱਟੀ ਦਾ ਯਾਰ ਦੱਸਿਆ ਤਾਂ ਹੈਗਾ ਸੀ ਉਹਨਾਂ ਨੇ ਪੱਕਾ, ਮੇਰੇ ਯਾਦ ਜੇ ਨਹੀਂ ਹੈਗਾ।
ਠੀਕ ਆ ਗੱਲ ਆ ਕੱਟੀ ਦਾ, ਠੀਕ ਆ ਗੱਲ, ਉਹ ਤਸੱਲੀ ਕਰਾ ਦਾਂਗੇ ਭਰਾਵਾਂ ਨੂੰ ਪੁੱਛ ਕੇ।
ਹੈ ਵਧੀਆ ਸੀਮਨ ਦੀ ਹੈਗੀ। ਹਾਂ ਜੀ, ਉਹ ਤਸੱਲੀ ਕਰਵਾ ਦਾਂਗੇ ਆਪਾਂ।
ਇਹਦਾ ਤਾਂ ਨਹੀਂ ਪਤਾ ਬਈ ਆਪ ਕਿਹੜੇ ਸੀਮਨ ਦੀ ਆ ਇਹ?
ਆਪ ਵੀ ਨਹੀਂ ਪਤਾ ਹੈਗਾ, ਆਪਾਂ ਹਰਿਆਣੇ ਚੋਂ ਲੈ ਕੇ ਆਏ ਸੀਗੇ ਇਹਨੂੰ।
ਠੀਕ ਆ ਗੱਲ। ਅੱਛਾ, ਇਹ ਹਰਿਆਣੇ ਚ ਲਿਆਂਦੀ ਆ। ਕਿਹੜੇ ਏਰੀਏ ਚ ਲਿਆਂਦੀ ਆ?
ਹਾਂ ਜੀ, ਹਰਿਆਣੇ ਚੋਂ, ਮੋਖਰੇ ਪਿੰਡ ਤੋਂ।
ਮੋਖਰੇ ਤੋਂ। ਆ ਨੰਬਰ ਬੋਲ ਦਿਓ ਜੀ ਆਪਣਾ।
ਬਾਹਠ ਅੱਠ ਸੌ ਛੱਤੀ ਸੱਤ ਸੌ ਸਤਾਈ।
ਹਾਂਜੀ, ਬਾਹਠ ਪੂਰਾ ਅੱਠ ਸੌ ਛੱਤੀ ਸੱਤ ਸੌ ਸਤਾਈ ਬਾਈ ਦਾ ਨੰਬਰ ਹੈ। ਸੋਲਾਂ ਸਤਾਰਾਂ ਦਿਨ ਦਾ ਸੂਆ ਬਾਈ ਕਹਿੰਦਾ ਮੈਲੇ ਲੱਗੀ ਨਹੀਂ, ਸੋਲਾਂ ਲੀਟਰ ਦੁੱਧ ਹਾਜ਼ਰ ਆ। ਦੰਦੋਂ ਰਹੂਗੀ ਛਿੱਗੀ, ਪਿੰਡ ਖੜੀ ਆ ਗੜੱਦੀ, ਤਹਿਸੀਲ ਰਹੂਗੀ ਬੁਢਲਾਡਾ ਮੰਡੀ ਤੇ ਜ਼ਿਲ੍ਹਾ ਰਹੂਗਾ ਮਾਨਸਾ। ਜਿਹੜੇ ਵੀ ਭਰਾ ਨੂੰ ਝੋਟੀ ਪਸੰਦ ਆਊਗੀ ਨੇੜੇ ਆ ਕੇ ਪਾਸ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।